ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਪੱਖੋਪੁਰਾ ਦੇ ਵਿੱਚ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਆ ਪਿੰਡ। ਤੇ ਵੀਰ ਸਤਨਾਮ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਇਧਰਲੇ ਪਾਸੇ ਦੋਸਤੋ ਇੱਕ ਪਾਸੇ ਦਿਖਾ ਦਿੰਦੇ ਆ ਡੇਅਰੀ ਫਾਰਮਿੰਗ ਦਾ ਵੀ ਵੀਰ ਧੰਦਾ ਕਰਦਾ, ਜ਼ਿਆਦਾ ਕੰਮ ਦੁੱਧ ਬਾਦ ਦਾ ਵੀ ਹੈ ਵੀਰ ਦਾ, ਠੀਕ ਆ ਜੀ। ਤੇ ਮਾਲ ਡੰਗਰ ਤੁਸੀਂ ਵੇਖ ਸਕਦੇ ਜੇ ਵੱਡੀ ਗਿਣਤੀ ਦੇ ਵਿੱਚ ਘਰੇ ਵੀ ਰੱਖਿਆ। ਤੇ ਪਸ਼ੂ ਇਸੇ ਤਰ੍ਹਾਂ ਦੋਸਤੋ ਇਸ ਕਿੱਲੇ ਤੋਂ ਉੱਪਰ ਆਉਂਦੇ ਵੀ ਰਹਿੰਦੇ ਆ, ਕੋਈ 2-4 ਨਗ ਜਿਹੜੇ ਆ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਪਹਿਲਾਂ ਆਪਾਂ ਕੋਈ 2-4 ਵੀਡੀਓ ਪਾਈਆਂ ਸੀ ਇਸ ਘਰੋਂ, ਇਸ ਫਾਰਮ ਤੋਂ। ਅੱਜ ਇਸ ਵੀਡੀਓ ਦੇ ਵਿੱਚ ਇੱਕ ਝੋਟੀ ਦੋਸਤੋ ਤੁਹਾਨੂੰ ਦਿਖਾਉਣੀ ਆ, ਪਹਿਲਾ ਸੂਆ ਝੋਟੀ ਸੂਣੀ ਆ, ਪਲੂਣ ਝੋਟੀ ਪਹਿਲਾ ਸੂਆ ਸੂਣ ਜਾ ਰਹੀ ਆ। ਸੋ ਤਿਆਰੀ ਤੇ ਆ, ਬਾਕੀ ਪੂਰੀ ਡਿਟੇਲ ਪੂਰਾ ਵੇਰਵਾ ਵੀਰ ਸਤਨਾਮ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ, ਵਧੇਰੇ ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਸ ਦੋਸਤੋ ਝੋਟੀ ਦੀ, ਠੀਕ ਆ ਜੀ। ਤਰੀਕ ਤੁਸੀਂ ਨੋਟ ਕਰ ਲਓ, 20 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਦਾ। ਵੈਸੇ ਝੋਟੀ ਗੱਭਣ ਆ। ਸਭ ਤੋਂ ਪਹਿਲਾਂ ਵੀਰ ਸਤਨਾਮ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਭਾਜੀ ਠੀਕ ਠਾਕ ਹੋ?
ਚੜ੍ਹਦੀ ਕਲਾ, ਕਿਰਪਾ ਜੀ।
ਅੱਛਾ ਵੀਰ ਸਤਨਾਮ, ਥੋੜਾ ਜਿਹਾ ਵੀਡੀਓ ਵਾਲੇ ਪਾਸਿਓਂ ਲੇਟ ਲੂਟ ਹੋ ਜਾਂਦੇ ਜੇ ਕਿ ਮਾਲ ਇਸੇ ਤਰ੍ਹਾਂ ਆਉਂਦਾ ਰਹਿੰਦਾ, ਦੋ ਚਾਰ ਨਗ ਆ ਜਾਂਦੇ ਚ।
ਨਹੀਂ ਮਾਲ ਵੀਰ ਜੀ 6 ਮਹੀਨੇ ਬੰਦ ਵੀ ਰਿਹਾ। ਮੈਂ ਤੁਹਾਨੂੰ ਐਵੇਂ ਕਹਿਦਾ ਵੀ ਆਪਣਾ ਰੂਟੀਨ 'ਚ ਚੱਲਦਾ ਰਿਹਾ 6 ਮਹੀਨੇ ਆਪਾਂ ਨਾ, ਤੇ ਥੋੜਾ ਜਿਹਾ ਵਾਧਾ ਘਾਟਾ ਹੋ ਗਿਆ ਤੇ ਬੰਦ ਰੱਖਿਆ।
ਅੱਛਾ ਜੀ, ਹਾਂਜੀ। ਅੱਛਾ, ਬੰਦ ਰੱਖਿਆ ਪ੍ਰੋਗਰਾਮ ਥੋੜਾ ਜਿਹਾ।
ਹਾਂ, ਹੁਣ ਫੇਰ ਸ਼ੁਰੂ ਤੋਂ ਕੰਮ ਆਏ ਆਪਣਾ।
ਠੀਕ, ਠੀਕ ਹੈ ਜੀ।
ਸ਼ੁਰੂ ਤੋਂ ਪਹਿਲਾਂ ਨਗ ਹੀ ਲਿਆਂਦਾ ਅਜੇ।
ਹਾਂ ਹਾਂਜੀ,
ਇਹ ਲਿਆਂਦੀ ਵੀ ਐਸੇ ਜੀ ਨਾ ਵੀ ਲੱਭ ਕੇ ਤੋਹਫਾ ਵੀ ਜਿਹੜੀ ਚੀਜ਼ ਪਹਿਲਾਂ ਪਾਉਣੀ ਆ ਨਾ, ਉਹ ਇੱਕ ਲਾਦਾ ਸ਼ੈ ਹੋਵੇ, ਨਿਗਾਹ ਦੇ ਵਿੱਚ ਆਵੇ।
ਹਾਂ ਹਾਂ, ਆ ਵੀ ਨਿਗਾਹ ਦੇ ਵਿੱਚ ਆ ਜੇ ਵੀਰਾਂ ਦੇ। ਬਿਲਕੁਲ ਬਿਲਕੁਲ। ਝੋਟੀ ਚੰਗੀ ਆ ਵੀਰ ਸਤਨਾਮ, ਇਹ ਸੂਆ ਪਹਿਲਾਂ ਨਹੀਂ ਸੂੰਦੀ ਹੈ।
ਪਹਿਲਣ ਸੂਆ ਜੀ, ਚਾਰ ਦੰਦ ਆ ਵੀਰ ਜੀ ਇਹ।
ਤੇ ਮੂੰਹ ਦੰਦੀ ਕਿਵੇਂ ਆ? ਚਾਰ ਦੰਦ ਆ।
ਹਾਂਜੀ।
ਠੀਕ ਆ ਜੀ। ਬਾਕੀ ਦਿਨ ਹਜੇ ਕਿੰਨੇ ਕੁ ਲੈ ਜਾਊਗੀ?
ਦਿਨ ਵੀਰ ਜੀ ਇਹ 2 ਤੋਂ 3 ਦਿਨ ਖੜ ਸਕਦੀ ਆ, ਉਹਦਾ ਤਿਆਰੀ ਵੀ ਆ, ਇਹ ਸਮੁੰਦਰ ਆ ਜੀ।
ਆ ਤਿਆਰੀ ਵੀ ਆ।
ਹਾਂ, ਤਿਆਰੀ ਵੀ ਆ। ਤੇ ਪਰ ਅਜੇ ਜਿਹੜਾ ਇਹਦਾ ਹਿਸਾਬ ਕਿਤਾਬ ਆ, ਪੱਠਾ ਡੱਕਾ ਜਿਵੇਂ ਖਾਂਦੀ ਆ, ਜਿਵੇਂ ਗਾਲੀ ਪੈਰਾ ਕਰਨ ਦਈ ਆ ਨਾ, ਇਦਾਂ ਤੇ ਲੱਗਦਾ ਸਰੀਰ ਪੱਖੋਂ ਵੀ ਇਹਨੇ 2 ਦਿਨ ਖੜਨੇ ਆ।
ਠੀਕ ਆ ਜੀ। ਹਾਂਜੀ ਹਾਂਜੀ, ਖੜਨੇ ਆ।
ਤੇ ਬਾਕੀ ਸਮੁੰਦਰ ਆ ਜੀ, ਇਹਦਾ ਪਤਾ ਕੋਈ ਨਹੀਂ, ਸ਼ਾਮ ਤੱਕ ਵੀ ਸੂ ਸਕਦੀ, 2 ਤੋਂ ਵੱਧ ਦਿਨ ਵੀ ਖੜ ਸਕਦੀ, ਇਹ ਚੀਜ਼ ਦਾ ਦਾਅਵਾ ਕੋਈ ਨਹੀਂ।
ਅੱਛਾ ਹਾਂ। ਅੱਛਾ ਵੀਰ ਸਤਨਾਮ, ਆਪਣੇ ਕੋਲ ਵੈਸੇ ਆਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹ 3 ਦਿਨ ਹੋ ਗਏ ਵੀਰ ਜੀ ਆਪਣੇ ਤੋਂ ਆਈ ਤੋਂ।
ਤੇ ਰੋਕ ਰੱਖ ਪੂਰਾ ਵੇਖ ਲਿਆ, ਕਿਸੇ ਰਕਮ ਦਾ ਕੋਈ ਪਿੱਛੇ ਪੁੱਛੇ ਦੀ ਕੋਈ ਸਮੱਸਿਆ ਨਹੀਂ?
ਨਾ ਜੀ ਨਾ, ਇਹ ਚੀਜ਼ਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ ਜੀ। ਤਾਂ ਦੋਸਤੋ ਦਿਨਾਂ ਦਾ ਮੈਂ ਵੇਰਵਾ ਤਾਂ ਪੁੱਛਿਆ ਕਿ ਕਈ ਵਾਰ ਹੁੰਦਾ ਵੀ ਅੱਜ ਐਟ ਅ ਟਾਈਮ ਪਸ਼ੂ ਆਇਆ ਤੇ ਐਟ ਅ ਟਾਈਮ ਕੋਈ ਵੀਰਾਂ ਦਾ ਵੀ ਚੜਾ ਦਈਏ ਵੀਡੀਓ ਤੇ।
ਹਾਂਜੀ,
ਫਿਲਹਾਲ ਬਾਈ ਸਤਨਾਮ ਦਾ ਵੀ ਆਪਣੇ ਕੋਲ 3 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਆਈ ਨੂੰ, ਕਿਸੇ ਰਕਮ ਦੀ ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ ਨਹੀਂ ਮਿਲੂਗੀ। ਆਹ ਫੇਸ ਕੁਆਲਿਟੀ ਆ, ਮੱਥੇ ਬੱਲ, ਸਿੰਗ ਜਿਹੜਾ ਦੋਸਤੋ ਗੁਲਾਈ ਦੇ ਵਿੱਚ ਆ, ਥੋੜਾ ਜਿਹਾ ਬੈਕ ਤੋਂ ਹੋ ਕੇ ਤੇ ਗੁਲਾਈ ਦੇ ਵਿੱਚ ਸਿੰਗ ਆ। ਸੋ ਬਣਤਰ ਵਾਈਜ਼ ਜੇਕਰ ਆਪਾਂ ਗੱਲ ਕਰੀਏ ਤੇ ਸਟਰਕਚਰ ਝੋਟੀ ਦਾ ਚੰਗਾ। ਸੋ ਨਵੀਂ ਝੋਟੀ ਆ, ਮੂੰਹੋਂ ਦੰਦੀ ਚਾਰ ਆ, ਅਡਰ ਦੀ ਕੁਆਲਿਟੀ ਆ ਤੁਸੀਂ ਵੇਖ ਕੇ ਚੈੱਕ ਕਰੋ। ਸੋ ਬਣੀ ਥਣੀ ਸੋਹਣਾ ਕਰਮ ਵਾਲੀ ਥੱਲਿਓਂ, ਜਿੱਦਾਂ ਕਿ ਦੋਸਤੋ ਇੱਕ ਪਹਿਲਣ ਝੋਟੀ ਨੂੰ ਬਣਨਾ ਚਾਹੀਦਾ, ਉਸ ਤੋਂ ਥੋੜ੍ਹੀ ਜਿਹੀ ਉਮੀਦ ਆਪਾਂ ਵੱਧ ਹੀ ਕਰਦੇ ਆ ਵੀ ਸੋਹਣੀ ਬਣੀ ਆ, ਠੀਕ ਆ। ਲੇਵਟੀ ਲੂਪਟੀ ਬਹੁਤ ਸੋਹਣੀ ਹੈ। ਇੱਕ ਪਾਸੇ ਤੁਹਾਨੂੰ ਬਹਿਣੀ ਵਾਲੀ ਸਾਈਡ ਤੋਂ ਆਪਾਂ ਥਣ ਨੇੜਿਓਂ ਦਿਖਾਈਏ ਤਾਂ ਪਹਿਲਣ ਦੋਸਤੋ ਝੋਟੀ ਨੇ ਸੂਣਾ, ਪਰ ਥਣ ਥੁਣ ਦੀ ਕੁਆਲਿਟੀ ਵੇਖੋ, ਪੂਰੀ ਹੱਥੀ ਚਵਾਈ ਵਾਲਾ ਥਣ ਲੱਗਾ ਕਰਮ ਵਾਲੀ ਨੂੰ। ਵਿੱਥ ਆਪਸੀ ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਚੰਗੀ ਹੈ।
ਆਹ ਕਰੋ ਚੈੱਕ ਜੀ, ਠੀਕ ਹੈ ਜੀ। ਸੋ 2 ਦਿਨ ਲੈ ਜੇ, 3 ਲੈ ਜੇ, ਵੀਰਾਂ ਦਾ ਵੀ ਜੀ ਜੂ ਧਰਿਆ ਝੋਟੀ ਨੇ, ਪੱਠਾ ਡੱਕਾ ਖਾਂਦੀ ਆ, ਗਾਲੀ ਗੂਲੀ ਕਰਦੀ ਆ ਤੇ ਕੋਈ ਹਜੇ ਸੂਣ ਦੇ, ਠੀਕ ਹੈ ਜੀ, ਅਸਾਰ ਨਹੀਂ ਦਿੰਦੇ ਪਏ ਕਿ ਫਿਲਹਾਲ ਲੈ ਜੂਗੀ, 2 ਦਿਨ ਲੈ ਜੇ, 3 ਦਿਨ ਲੈ ਜੇ, ਤਾਂ ਥੱਲਿਓਂ ਵੀ ਪਸ਼ੂ ਦੀ ਉਮੀਦ ਉਨੀ ਜ਼ਿਆਦਾ ਵੱਧ ਜਾਂਦੀ ਹੈ ਵੀ ਜੇਕਰ 2-3 ਦਿਨ ਲੈ ਜੇ ਓਨਾ ਹੀ ਇਹਦੇ ਲਈ ਚੰਗਾ ਹੈ, ਓਨਾ ਹੀ ਥੱਲਿਓਂ ਹੋਰ ਬਣ ਕੇ ਤਿਆਰ ਹੋ ਜੂਗੀ। ਸੋ ਬਖਾਲਾ ਬਖੂਲਾ ਕੱਟੀ ਨੇ ਬਹੁਤ ਜ਼ਿਆਦਾ ਸੋਹਣਾ ਤਿਆਰ ਕੀਤਾ ਤੇ ਬਹੁਤ ਸੋਹਣੀ ਦਿੱਖ। ਅੱਗੋਂ ਤੁਸੀਂ ਵੇਖੋ ਬਿਲਕੁਲ ਧੁੰਨ ਤੋਂ ਲੈ ਕੇ ਤੇ ਆਪਾਂ ਹਮੇਸ਼ਾ ਜ਼ਿਕਰ ਕਰਦੇ ਹਾਂ, ਬਿਲਕੁਲ ਸਾਰ ਦੇ ਨਾਲ ਜਿਹੜਾ ਦੋਸਤੋ ਸੂਹ ਦੇ ਨਾਲ ਲੇਵਾ ਜਿਹੜਾ ਟੱਚ ਕਰਦਾ ਪਿਆ, ਠੀਕ ਆ। ਤੇ ਚੰਗੀ ਉਮੀਦ ਕਰ ਸਕਦੇ ਆ। ਦੁੱਧ ਵੀਰ ਸਤਨਾਮ ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ ਆ, ਅੱਜ ਤਾਂ ਨਾਰਮਲ ਸਾਰੇ ਕਹੀ ਜਾਂਦੇ ਵੀ 14 ਚ ਵਾਧੂ, 15 ਚ ਵਾਧੂ, ਚਲੋ ਪਹਿਲਣ ਝੋਟੀ ਆ ਤੇ ਨਾਰਮਲ, ਬਾਕੀ ਭਰਿਆ ਭਾਂਡਾ ਜਿੱਦਾਂ ਤੁਸੀਂ ਪਹਿਲਾਂ ਕਿਹਾ ਵੀ ਸਮੁੰਦਰ ਆ ਕੋਈ
ਹਾਂਜੀ ਹਾਂਜੀ। ਤੇ ਜਿਹੜਾ ਇਹਦਾ ਵੀਰ ਜੀ ਬਾਡੀ ਢਾਂਚਾ ਤੇ ਜਿਵੇਂ ਇਹ ਆਪਾਂ ਲਿਆਂਦੀ ਆ ਖੇਮਕਰਨ ਏਰੀਏ ਚੋਂ, ਬਾਰਡਰ ਏਰੀਆ ਜਿਵੇਂ ਲਾ ਲਓ ਵੀ ਉਧਰ ਪਾਕਿਸਤਾਨੀ ਨੀਲੀ ਰਾਵੀ ਟੱਚ ਵੀ ਉਧਰ ਤੁਹਾਨੂੰ ਤੁਸੀਂ ਜਾਂਦੇ ਰਹਿੰਦੇ ਹੋ ਜ਼ਿਆਦਾ ਮਿਲਦਾ, ਇਹ ਉਧਰਲੇ ਏਰੀਏ ਦੀ ਆ।
ਆ। ਹਾਂ ਹਾਂ, ਠੀਕ ਆ ਜੀ।
ਤੇ ਬਾਕੀ ਜਿਹੜੇ ਹਿਸਾਬ ਨਾਲ ਇਹਦਾ ਬਣਤਰ ਅੱਜ ਦੀ ਆ, ਇਹ 11 12 ਤੱਕ ਤੇ ਨਾਰਮਲ ਜਾਊਗੀ।
ਆ ਹੂੰ
ਨਾਰਮਲ ਕਾਹਦਾ ਵੀ ਹੋ ਸਕਦਾ, ਹੱਦ ਵੀ ਇੱਥੇ ਕਰਦੇ, ਆਪਾਂ ਦਾਅਵਾ ਨਹੀਂ ਕਰਦੇ ਵੀ ਇਹਨੇ 16 ਕਰਨਾ ਜੋ 18, ਪਰ ਜਿਹੜੇ ਇਹਦੀ ਥੱਲੜੇ ਬੰਨੇ ਅਡਰ ਲੱਗਾ ਵਾ ਉਹ ਕਹਿਣ ਨੂੰ ਮੂੰਹੋਂ ਆਪਾਂ 16 ਕਹਿ ਦਈਏ ਭਾਵੇਂ, ਜਿਹੜਾ ਇਹ ਆਪਦਾ ਵਖਾਲੇ ਨੂੰ ਤੇ ਕਹਿਣ ਨੂੰ ਆਪਾਂ ਜੋ ਮਰਜ਼ੀ ਕਹੀ ਜਾਈਏ, ਪਰ 12 ਲੀਟਰ ਤੱਕ ਇਹ ਦੁੱਧ ਕਰੂਗੇ।
ਹਾਂ ਹਾਂ ਹੂੰ ਵੀ ਬਖਾਲੇ ਬਖੂਲੇ ਨੂੰ ਵੇਖੀਏ ਤੇ ਹਾਂ ਇਹ ਵੀ ਜ਼ਿਆਦਾ ਨਹੀਂ ਕਹਿੰਦੇ ਆਪਾਂ ਖਿੱਚ ਕੇ ਤੇ 10 ਲੀਟਰ ਵੀ ਪਹਿਲਾਂ ਝੋਟੀਆਂ ਆਪਾਂ ਉਮੀਦ ਕਰਦੇ ਵੀ ਪਹਿਲਾਂ।
ਦਹੋਂ ਭਾਰੀ ਇਹ ਪਾਰ ਜਾਊਗੇ, 10 ਤੋਂ ਇਹ ਪਾਰ ਚੱਲਣ ਵਾਲੀ ਆ,
ਹਾਂ ਠੀਕ ਹੈ ਜੀ। ਬਾਬੂ 10ੋਂ ਬਾਹਰ ਦੋਸਤੋ ਵੀਰਾਂ ਦਾ ਵੀ ਚੱਲਣ ਦੀ ਸੰਭਾਵਨਾ ਹੈ, ਠੀਕ ਹੈ ਜੀ।
ਨਾਰਮਲੀ ਚੱਲਣ ਵਾਲੀ ਆ।
ਸੋ ਕਈ ਵੀਰ ਬਾਅਦ ਵਿੱਚ ਪੈਸਾ ਲਾ ਕੇ ਕਹਿ ਦਿੰਦੇ ਆ ਵੀ ਵੀਰ ਤੂੰ ਤਾਂ ਯਾਰ 11 ਕਹਿੰਦਾ ਸੀ, 12 ਕਹਿੰਦਾ ਸੀ। ਇਹ ਦੋਸਤੋ ਇਹ ਸਮੁੰਦਰ ਆ, ਬਾਕੀ ਸੇਵਾ ਕਿਸੇ ਵੀਰ ਦੀ ਪਤਾ ਨਹੀਂ ਫਾਰਮ ਦੇ ਵਿੱਚ ਕਿੱਡੀ ਕੁ ਜ਼ਿਆਦਾ ਚੰਗੀ ਸੇਵਾ ਹੋਵੇ ਤੇ 11 ਲੀਟਰ ਵੀ ਤੁਸੀਂ ਚਵਾਈ ਕਰ ਲਓ। ਤੇ ਵੈਸੇ ਘੱਟੋ ਘੱਟ ਆਪਾਂ ਉਮੀਦ ਕਰਦੇ ਆ ਵੀ ਪਹਿਲਣ ਝੋਟੀਆਂ ਵੀ 10-10 ਲੀਟਰ ਤਾਂ ਨਾਰਮਲ ਚਵਾ ਜਾਂਦੀਆਂ ਨੇ। 10 ਵੀ ਲੀਟਰ ਸਤਨਾਮ ਕਹਿੰਦੀ ਕਹੁੰਦੀ ਝੋਟੀ ਚਵਾਉਂਦੀ ਆ, ਚੰਗੀ ਝੋਟੀ, ਨਹੀਂ ਤਾਂ 6-7 ਵਾਲੀਆਂ ਹੀ ਆ
ਚੰਗੀ ਚੰਗੀ ਜੋ ਆਉਂਦੀ ਭਾਜੀ, ਇਹ ਜਦੋਂ ਬਾਲਟੀ ਦੇ ਵਿੱਚ ਦੁੱਧ ਪੈਂਦਾ ਜਾਂ ਕੰਡਾ ਕਰੀਏ ਪਤਾ ਉਦੋਂ ਲੱਗਦਾ।
ਨਾ। ਆ ਲੈ ਵੀਰ ਸਤਨਾਮ ਇੱਕ ਵਾਰੀ ਥੋੜਾ ਜਿਹਾ ਤੋੜ ਕੇ ਦਿਖਾਈਏ ਭਰਾਵਾਂ ਨੂੰ ਇੱਧਰ ਕੱਢ ਕੇ।
ਜ਼ਰੂਰ ਜੀ।
ਲਓ ਵੀ ਭਰਾਵੋ ਇੱਕ ਵਾਰੀ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ, ਠੀਕ ਹੈ ਜੀ। ਸੋ ਦੁੱਧ ਦੱਸਣਾ ਤਾਂ ਦੋਸਤੋ ਬੇਸ਼ੱਕ ਕਿਸੇ ਵੀਰ ਨੇ 2-3 ਕਿਲੋ ਵੱਧ ਹੁੰਦਾ, ਪਰ ਮੇਰਾ ਵੀਰ ਆਪਦੀ ਜੱਜਮੈਂਟ ਤੁਸੀਂ ਕਰਨੀ ਆ ਵੀ ਪਹਿਲਣ ਝੋਟੀ ਕੀ ਕਰ ਸਕਦੀ ਆ। ਬਾਕੀ ਇਹੋ ਜਿਹੀ ਵਿਖਾਲੇ ਦੇ ਵਿੱਚ ਹੋਵੇ, ਇਹੋ ਜਿਹੀ ਬੰਤਰ ਬੁੰਤਰ ਹੋਵੇ ਝੋਟੀ ਦੀ, ਤੇ ਉੱਥੇ ਆਪਾਂ ਉਮੀਦ ਕਰਦੇ ਆ ਵੀ ਪਸ਼ੂ ਐਨੀਮਲ ਚੰਗਾ ਦੁੱਧ ਚਵਾ ਦੂਗਾ ਪਹਿਲੇ ਸੂਏ, ਠੀਕ ਆ। ਆਹ ਕਰੋ ਚੈੱਕ, ਕਿਸੇ ਪਾਸੇ ਕੋਈ ਕਾਹਲੀ ਸ਼ਾਲੀ ਵਾਲਾ ਕੰਮ ਨਹੀਂਗਾ ਹੈ, ਨਾਰਮਲ ਨਰਮ ਹੀ ਆ ਤੋਰੇ ਤਾਰੇ ਤੋਂ ਵੀ।
ਨਾ ਨਾ ਜੀ,
ਲਓ ਜੀ ਥੱਲਿਓ ਕਰਮਾਂ ਵਾਲੀ ਸੋਹਣੀ ਤਿਆਰ ਹੋਈ ਆ, ਠੀਕ ਆ। ਸੋ ਵੰਡ ਵੁੰਡ ਆਪਸੀ ਥਣਾਂ ਦੀ ਚੰਗੀ ਆ, ਕਿਸੇ ਤਰ੍ਹਾਂ ਦਾ ਕੋਈ ਲੂਸ਼ੂ ਲੂਸ਼ੂ ਜਾਂ ਨਹੀਂ ਪਸ਼ੂ ਐਨੀਮਲ ਦੇ ਵਿੱਚ ਦਿਖਾਈ ਦੇ ਰਿਹਾ। ਸੋ ਸੀਲ ਸਲਾਗਾ ਪੂਰੀ ਜਿੰਨੀ ਵੀ ਆ ਤੇ ਚੰਗੀ ਸੋਹਣੀ ਝੋਟੀ ਆ, ਠੀਕ ਆ ਜੀ। ਪੁੜੇ ਪੜੇ ਵੈਸੇ ਭੰਨੇ ਆ, ਪੁੜੇ ਪੜੇ ਵੇਖੋ ਤੁਸੀਂ ਬਿਲਕੁਲ ਨਵਾਏ ਆ, ਤਿਆਰੀ ਪੂਰੀ ਆ ਮੁਕੰਮਲ ਆ, ਕਿਸੇ ਟਾਈਮ ਵੀ ਸੂ ਸਕਦਾ ਪਸ਼ੂ ਤਿਆਰੀ ਵਾਲਾ, ਅੱਜ ਭਲਕ ਸੁਬਾਹ ਸ਼ਾਮ, ਠੀਕ ਆ ਜੀ। ਉਹ ਤੁਸੀਂ ਮੇਰਾ ਵੀਰ ਆਪਦੀ ਸਮਝ ਵੇਖ ਲਿਓ, ਕੋਈ ਲੈ ਵੀ ਜਾਂਦਾ ਤੇ ਸਫ਼ਰ 'ਚ ਵੀ ਪਸ਼ੂ ਸੂ ਸਕਦਾ। ਲੈ ਵੀ ਵੀਰ ਸਤਨਾਮ ਇਹਦੀ ਡਿਮਾਂਡ ਕੀ ਰੱਖੀ ਆ, ਕੀ ਕਰਦੇ ਆ ਮੁੱਲ?
ਡਿਮਾਂਡ ਵੀਰ ਜੀ ਇਹਦਾ ਮੁੱਲ ਕਰਨ ਨੂੰ ਤੇ ਆਪਾਂ 95 ਕਰਦੇ ਆ, ਦੇਣ ਲੈਣ ਜਿਹੜੀ ਇਹ 92,000 ਦੀ ਝੋਟੀ ਆਪਾਂ ਦੇ ਦਾਂਗੇ।
ਹਾਂਜੀ, 92 ਦੀ।
ਹਾਂਜੀ, ਜਿਵੇਂ ਉਹ ਗੱਲ ਤੁਹਾਨੂੰ ਮੈਂ ਅੱਗੇ ਦੱਸੀ ਆ ਵੀ ਸ਼ੁਰੂਆਤ ਕੀਤੀ ਫੇਰ ਆਪਾਂ ਤੇ
ਵੀਰ ਸਤਨਾਮ ਕੀਤੀ ਸ਼ੁਰੂਆਤ ਆ, ਪਰ ਆਪਾਂ ਦੇਣੀ ਜਿੰਨੀ ਵੀ ਹੋ ਸਕੇ ਲੈਸ ਜਾਂ ਕੋਈ ਭੈਣ ਭਰਾ ਸੰਪਰਕ ਕਰੇ, ਮੋੜਨਾ ਨਹੀਂ ਆ।
ਕੋਈ ਨਹੀਂ ਜ਼ਰੂਰ ਜੀ, ਪਰ ਆਪਾਂ ਰੱਖਿਆ ਓਨਾ ਹੀ ਆ ਵੀ ਜਿੰਨੇ ਦੀ ਇਹ ਚੀਜ਼ ਹੈਗੀ ਆ।
ਹਾਂ ਹੈਗੀ ਆ, ਠੀਕ ਹੈ।
ਹਾਂ, ਵੱਧ ਵਾਰਾ ਐਵੇਂ ਗੱਲਾਂ ਕਰਨ ਦਾ ਫਾਇਦਾ ਕੋਈ ਨਹੀਂ ਜੀ।
ਹਾਂ
ਤੇ ਦੂਜੀ ਗੱਲ ਵਾਰਾ ਜੋ ਮੁੜ ਕੇ ਉਹਨਾਂ ਕੀ ਕਿਸੇ ਨੇ ਫੋਨ ਲਾਉਣਾ, ਸਿੱਧੀ ਜੀ ਗੱਲ ਹੁੰਦੀ ਹੈ।
ਹਾਂ,
ਜਿੰਨਾ ਕਿ ਐਕਸਟਰਾ ਆਪਾਂ ਰੱਖ ਦਾਂਗੇ ਉੱਤੇ।
ਸਹੀ ਜੀ, ਸਹੀ ਹੈ। ਲਓ ਵੀ ਦੋਸਤੋ 92 ਦੀ।
ਹਾਂਜੀ, 92,000 ਦੀ, ਉਹ ਚੋਂ ਮਾਨਤਾਨ ਕਰਾਂਗੇ ਨਾਰਮਲ ਤਰੀਕੇ ਦਾ, ਵੱਡਾ ਮਾਨਤਾਨ ਨਹੀਂ ਵੀ ਜਿੰਨਾ ਕੁ ਬਣਦਾ ਆਏਗਾ ਇਹਦਾ ਮਾਨਤਾਨ ਜ਼ਰੂਰ ਹੋਊਗਾ, ਜਲ ਪਾਣੀ ਛਕਾਵਾਂਗੇ, ਜਿਹੜੀ ਆਪਣੀ ਕਿਰਤ ਕਰਨ ਵਾਲਾ ਕੰਮ ਪੈਰਾ।
ਠੀਕ ਹੈ ਜੀ। ਆਹ ਵੀ ਆਏ ਤਾਂ ਆਏ ਗਏ ਤਾਂ ਜ਼ਰੂਰ ਆ ਵੀ ਹਨਾ ਕਿਸੇ ਨੂੰ ਐ। ਬਿਲਕੁਲ ਬਿਲਕੁਲ। ਲਓ ਵੀ ਦੋਸਤੋ 92,000 ਵੀਰਾਂ ਦਾ ਵੀ ਆਪਾਂ ਲੈਣ ਦੇਣ ਜਿਹੜਾ 92,000 ਆ। ਸੋ ਬਾਕੀ ਝੋਟੀ ਤੁਹਾਨੂੰ ਪੂਰੀ ਮੁਕੰਮਲ ਆਪਾਂ ਪੂਰੀ ਦਿਖਾ ਦਿੱਤੀ ਆ। ਇੱਕ ਵਾਰੀ ਤੁਹਾਨੂੰ ਫੇਰ ਇਧਰੋਂ ਦਿਖਾ ਦਿੰਦੇ ਆ ਬੈਕ ਸਾਈਡ ਤੋਂ। ਸੋ ਸੋਹਣੀ ਦਿੱਖ ਦੁੱਖ ਕਰਮ ਵਾਲੀ ਨੇ ਤਿਆਰ ਥੱਲਿਓਂ ਕੀਤੀ ਆ, ਠੀਕ ਆ ਜੀ। ਸੋ ਅੱਗੇ ਦੋਸਤੋ ਲੈਣੇ ਦੇਣੇ ਮੁਕੱਦਰ ਆ, ਕੋਈ ਵੀਰ ਲੈ ਜਾਂਦਾ, ਚੰਗੀ ਸੇਵਾ ਕਰ ਲੈਂਦੇ ਹੋ ਤੇ ਚੰਗਾ ਦੁੱਧ ਚਵਾ ਦੂਗੀ ਝੋਟੀ ਪਹਿਲਾਂ। ਬਾਕੀ ਵੀਰ ਸਤਨਾਮ ਆਪਾਂ ਹਮੇਸ਼ਾ ਗੱਲ ਕਰਦੇ ਵੀ ਅਸਲ 'ਚ ਝੋਟੀ ਭਾਵੇਂ 9-10 ਕਿਲੋ ਵਾਲੀ ਬੜੇ ਦੁੱਧ ਵਾਲੀ ਹੁੰਦੀ ਆ ਵੀ ਬਾਕੀ ਦੂਜੇ ਤੀਜੇ ਸੂਬੇ ਜਾ ਕੇ ਪਸ਼ੂ ਬਣਦਾ।
ਡੰਗਰ ਬਣਦਾ ਭਾਜੀ ਦੂਜੇ ਸੂਏ ਤੋਂ, ਤੀਜੇ ਸੂਏ ਜਾ ਕੇ ਅਸਲੀ ਮੱਝ ਜਿਹਨੂੰ ਕਹਿੰਦੇ ਆ ਨਾ, ਮੱਝ ਆਏ ਵੱਡੀ, ਉਹ ਤੀਜੇ ਸੂਏ ਜਾ ਕੇ ਬਣਦੀ ਮੇਰੇ ਹਿਸਾਬ ਨਾਲ।
ਹਾਂ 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 ਹਾਂ,
ਆਪਾਂ ਕਿਸੇ ਨਾਲ ਜਿੱਦ ਨਾਲ ਇਹ ਨਹੀਂ, ਕਈ ਮੇਰੇ ਵੀਰ ਹੋਣਗੇ ਵੀ ਕਹਿ ਵੀ ਦਿੰਦੇ ਨਹੀਂ।
ਬਸ ਬਿਲਕੁਲ। ਨਹੀਂ ਜੀ, ਸਾਰੇ ਸਾਰੇ ਪਾਰਖੂ ਬੈਠੇ ਆ, ਖਿਡਾਰੀ ਵੀਰ ਆ।
ਹਾਂਜੀ,
ਤੇ ਚਲੋ ਜੇਕਰ ਪੂਰੀ ਬਰੀਡ ਦੇ ਵਿੱਚ ਕੋਈ ਮੁਰਾ ਮਾਰਾ ਬਰੀਡ ਦੇ ਵਿੱਚ ਕੋਈ ਖਰੀਦਦਾ ਤੇ ਉਹ ਵੀ 15-14 ਲੀਟਰ ਤੋਂ ਸਟਾਰਟਿੰਗ ਪਹਿਲੇ ਸੂਬੇ ਮਸਾਂ ਹੀ ਹੁੰਦੀ ਹੈ ਇਹਨਾਂ ਦੀ।
ਬੜੇ ਜ਼ੋਰ ਲਾ ਕੇ।
ਹਾਂ, ਲਓ ਵੀ ਕੱਟੀ ਚੰਗੀ ਆ ਵੀਰਿਓ। ਤੇ ਜਿਹੜੇ ਮੇਰੇ ਵੀਰ ਨੇ ਘਰੇ ਇੱਕ ਸ਼ੌਕੀਨ ਵੀਰ ਨੇ ਕੋਈ ਚੰਗਾ ਸਾਫ ਸੁਥਰਾ ਪਸ਼ੂ ਲੱਭ ਰਹੇ ਤੁਸੀਂ ਤਾਂਘ ਵਿੱਚ ਜੇ ਵੀ ਚੰਗਾ ਪਸ਼ੂ ਲੱਭਣਾ ਤੇ ਕੋਈ ਮਿਲਿਆ ਤਾਂ ਜ਼ਰੂਰ ਖਰੀਦਾਂਗੇ। ਤੇ ਮੇਰਾ ਵੀਰ ਤੁਸੀਂ ਜ਼ਰੂਰ ਇੱਕ ਵਾਰੀ ਖਰੀਦਦਾਰੀ ਕਰ ਲਿਓ। ਚੰਗੀ ਕੱਟੀ ਆ, ਚੰਗੇ ਥਾਂ ਟਿਕਾਣੇ ਤੋਂ ਆਈ ਆ ਤੇ ਬਾਕੀ ਲੇਵੇ ਲੋਵੇ ਦੀ ਸਫਾਈ ਆ ਪੂਰੀ, ਠੀਕ ਆ ਜੀ। ਹਾਂਜੀ, ਲੈ ਵੀ ਵੀਰ ਸਤਨਾਮ ਇੱਕ ਨੰਬਰ ਬੋਲਦੇ ਆਪਣੇ।
ਨੰਬਰ ਆਪਣਾ ਵੀਰ ਜੀ 97 8725010140, 8725010140।
ਠੀਕ ਹੈ ਭਰਾ, ਓਕੇ ਭਰਾ ਜੀ, ਠੀਕ ਹੈ ਜੀ।
ਹਾਂਜੀ, ਠੀਕ ਹੈ ਜੀ, ਮਿਹਰਬਾਨੀ।
ਲਓ ਦੋਸਤੋ ਇਹ ਸਨ ਵੀਰ ਸਤਨਾਮ, ਪਿੰਡ ਪੱਖੋਪੁਰਾ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਚੋਹਲਾ ਸਾਹਿਬ, ਘੜਕਾ ਪਿੰਡ ਬਿਲਕੁਲ ਲਾਗੇ ਆ ਜਾਂਦਾ, ਰੂੜੀ ਵਾਲਾ, ਤੇ ਇਹ ਪਿੰਡ ਬਿਲਕੁਲ ਥੋੜੀ ਥੋੜੀ ਦੂਰੀ ਤੇ ਆ। ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ, ਝੋਟੀ ਪਸੰਦ ਆਊਗੀ ਮੇਰੇ ਵੀਰਾਂ ਨੂੰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।